ਜਿਹੜੀ ਉਹ ਅੰਮ੍ਰਿਤਸਰ ਤੋਂ ਦੇਖਣ ਨੂੰ ਮਿਲੀ ਹੈ, ਜਿੱਥੇ ਨਿਹੰਗ ਸਿੰਘ ਦੇ ਵੱਲੋਂ ਇੱਕ ਵਿਅਕਤੀ ਤੇ ਹਮਲਾ ਕੀਤਾ ਗਿਆ। ਦਰਅਸਲ ਉਹ ਵਿਅਕਤੀ ਜਿਹੜਾ ਪ੍ਰਵਾਸੀ ਸੀਗਾ, ਉਹ ਦਰਬਾਰ ਸਾਹਿਬ ਦੇ ਨੇੜੇ ਬਣੀ ਹੈਰੀਟੇਜ ਸਟਰੀਟ ਦੇ ਕੋਲ ਤੰਬਾਕੂ ਦਾ ਸੇਵਨ ਕਰ ਰਿਹਾ ਸੀ, ਜਿਸ ਦੌਰਾਨ ਨਿਹੰਗ ਸਿੰਘ ਦੇ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਜਿਸ ਦੌਰਾਨ ਦੋਨਾਂ ਦੇ ਵਿੱਚ ਹੱਥੋਂ ਪਾਈ ਹੋ ਗਈ। ਨਿਹੰਗ ਸਿੰਘ ਦੇ ਵੱਲੋਂ ਉਸ ਤੇ ਹਮਲਾ ਕਰ ਦਿੱਤਾ ਗਿਆ। ਤੇਜ਼ ਹਥਿਆਰ ਨਾਲ ਜਿਹੜਾ ਪ੍ਰਵਾਸੀ ਵਿਅਕਤੀ ਤੇ ਹਮਲਾ ਕੀਤਾ ਤੇ ਉਹ ਜ਼ਖਮੀ ਹੋ ਗਿਆ। ਹਾਲਾਂਕਿ ਪੁਲਿਸ ਦੇ ਵੱਲੋਂ ਇਸ ਨਿਹੰਗ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਸਰ ਜੀ, ਮੌਕੇ ਤੇ ਆਏ ਹੈ।
ਸੱਟ ਲੱਗੀ, ਕਿੱਥੋਂ ਲੈ ਕੇ ਆਏ?
ਲੈ ਕੇ ਆਏ ਹੈ।
ਘੰਟਾ ਘਰ ਆਪਣਾ ਡਾਕਖਾਨਾ ਚੌਂਕ ਦੇ ਲਾਗੇ।
ਅੱਛਾ ਜੀ।
ਇਹਨਾਂ ਨੇ ਕਿ ਨਿਹੰਗ ਦੇ ਨੇ ਕਿਰਪਾਨ ਕੁਰਪੂਨ ਮਾਰੀ ਆ। ਉਹਦੇ ਮੌਕੇ ਤੇ ਪੁੱਜੇ ਆ, ਡਾਕਟਰ ਕੱਟਿਆ, ਸਿਵਲ ਹਸਪਤਾਲ ਇਲਾਜ ਲਈ ਲੈ ਕੇ ਆਏ।
ਤੇ ਇਹ ਮਾਰਿਆ ਕਿਹਨੇ ਇਹਦੇ?
ਉਹ ਨਿਹੰਗ ਆ।
ਨਿਹੰਗ ਨੇ ਮੈਂ ਤਲਵਾਰ ਨਾਲ ਵਾਰ ਕੀਤਾ?
ਹਾਂ।
ਅੱਛਾ, ਤੇ ਉਹ ਫੜਿਆ ਗਿਆ ਬੰਦਾ?
ਹਾਂ, ਫੜ ਲਿਆ।
ਕਿੰਨੀ ਉਮਰ ਸੀ ਉਹਦੀ?
ਕਿੰਨੇ ਜਾਣੇ ਸੀ ਉਹ?
13-14 ਸਾਲ, ਇੱਕੋ ਇੱਕ।
ਇੱਕ ਜਣਾ ਸੀ?
ਹਾਂ, ਇੱਕੋ।
ਤੇ ਮਾਰਿਆ ਕਾਰਨ ਕੀ ਆ, ਮਾਰਿਆ ਕਾਹਦੇ ਵਾਸਤੇ?
ਕਹਿੰਦਾ ਤਮਾਕੂ ਤਮੂਕੂ ਲਗਾ ਰਿਹਾ, ਪਰ ਇਹਦੇ ਕਹਿਣ ਮੁਤਾਬਕ ਹੀ ਆ, ਤਮਾਕੂ ਕਹਿੰਦਾ ਲੱਗਾ ਹੁੰਦਾ।
ਅੱਛਾ, ਇਹ ਮੰਨ ਰਿਹਾ ਗਾ ਵੀ ਤਮਾਕੂ ਤਮੂਕੂ ਲਾ ਰਿਹਾ ਹੈ?
ਕਹਿੰਦਾ ਆ ਵੀ ਤਮਾਕੂ ਲਾਇਆ ਨਹੀਂ ਆ, ਮੇਰੀ ਜੇਬ ਦੇ ਵਿੱਚ ਤਮਾਕੂ ਹੀ ਲਾਉਣ ਲੱਗਾ ਹਾਂ।
ਠੀਕ ਹੈ ਜੀ।
ਇਸ ਕਰਕੇ ਉਹਨੇ ਮਾਰਿਆ।
ਠੀਕ।
शंकर नाम है।
क्या हुआ?
मैं दरवाज़ा में बोतल चुन रहा था, दरवाज़ा के पास है, तो मेरे पास पूछा क्या है इसमें, हम तम्बाकू ले रहे, हम खाया भी नहीं है। तो एक बैग अगर सोटी से मारा तो एक बैग हम ला के कंपान निकाल के तहीं यहाँ मार दिया पूरा जख्म पर।
किसने मारा?
वो निहांग के मुंडा मारा।
निहंग से?
निहांग था। दो लड़का था, एक फड़े गया, एक भाग गया।
एक भाग गया। हाँ। कितनी उम्र की थी?
उसका होगा 30-40 साल होगा।
और कुछ बोल रहे थे आप?
न, बोलते हैं कि बस पुलिस वाला पकड़ लिया।
नहीं, तुमको क्या बोले?
बोलते तम्बाकू, हम बोलते हम तम्बाकू खाया नहीं। तो बोलता जेब में दिखाओ क्या है, कि डब्बी है। उतना देर में सोटी से मारा, फिर ना एक बाइक आके कंपान मार दिया।
पुलिस आई थी वहाँ पे?
हाँ, पुलिस आया।
क्या बोलती?
पुलिस वाला एक को पकड़ के ले गया, एक भाग गया।
ਦੀ ਕਿ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆਈਆਂ, ਜਿਸ ਦੇ ਚੱਲਦਿਆਂ ਨਿਹੰਗ ਸਿੰਘਾਂ ਦੇ ਵੱਲੋਂ ਅਜਿਹੇ ਵਿਅਕਤੀਆਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਜਾਂ ਹਮਲਾ ਕੀਤਾ ਜਾ ਰਿਹਾ, ਜਿਹੜੇ ਵੀ ਕਿਤੇ ਵੀ ਧਾਰਮਿਕ ਸਥਾਨ ਦੇ ਨੇੜੇ ਤੰਬਾਕੂ, ਬੀੜੀ ਜਾਂ ਕਿਸੇ ਵੀ ਨਸ਼ੇ ਦਾ ਸੇਵਨ ਕਰਦੇ ਨੇ। ਹਾਲਾਂਕਿ ਤਰ੍ਹਾਂ ਤਰ੍ਹਾਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਨੇ ਨਿਹੰਗ ਸਿੰਘਾਂ ਦੇ ਵੱਲੋਂ ਕਿ ਦਰਬਾਰ ਸਾਹਿਬ ਨੇੜੇ, ਆਪਣੇ ਗੁਰੂ ਘਰ ਦੇ ਬਿਲਕੁਲ ਨੇੜੇ ਤੇੜੇ ਕਿਸੇ ਵੀ ਹੈਰੀਟੇਜ ਸਟਰੀਟ ਦੇ ਕੋਲ ਕਿਸੇ ਵੀ ਨਸ਼ੀਲੀ ਪਦਾਰਥ ਦਾ ਸੇਵਨ ਨਹੀਂ ਕਰਨਾ ਤੇ ਨਾ ਹੀ ਕੋਈ ਦੁਕਾਨ ਲੱਗਣ ਦਿੱਤੀ ਜਾਵੇਗੀ। ਜਿਹਦੇ ਚੱਲਦੇ ਪ੍ਰਵਾਸੀ ਵਿਅਕਤੀ ਨੇ ਉਸ ਸਟਰੀਟ ਦੇ ਕੋਲ ਜਿਹੜਾ ਤੰਬਾਕੂ ਕੱਢਿਆ ਹੋਊਗਾ, ਜਿਹਦੇ ਚੱਲਦੇ ਨਿਹੰਗ ਸਿੰਘ ਨੂੰ ਕਿਤੇ ਨਾ ਕਿਤੇ ਮਨ ਨੂੰ ਠੇਸ ਲੱਗਾ, ਜਿਹਦੇ ਚੱਲਦੇ ਉਸਨੇ ਹਮਲਾ ਕਰਤਾ। ਪਰ ਕਿਤੇ ਨਾ ਕਿਤੇ ਇਹ ਬਹੁਤ ਗਲਤ ਆ, ਕਿਉਂਕਿ ਕਾਨੂੰਨ ਨੂੰ ਆਪਣੇ ਹੱਥਾਂ 'ਚ ਨਹੀਂ ਲੈਣਾ ਚਾਹੀਦਾ। ਜੇਕਰ ਉਸ ਨੂੰ ਲੱਗਿਆ ਸੀਗਾ ਵੀ ਤੰਬਾਕੂ ਦਾ ਸੇਵਨ ਕਰ ਰਿਹਾ, ਤਾਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਦਾ ਤੇ ਇਸ ਦੀ ਸ਼ਿਕਾਇਤ ਕਰਦਾ, ਜਾਂ ਉਸ ਨੂੰ ਫੜ ਕੇ ਪੁਲਿਸ ਦੇ ਹਵਾਲੇ ਕਰਦਾ ਵੀ ਇਹ ਗੁਰੂ ਘਰ ਦੇ ਨਜ਼ਦੀਕ ਕਿਸੇ।